ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ urineleakage, ਪੇਸ਼ਾਬ ਦਾ ਲੀਕ ਹੋਣਾ ਔਰਤਾਂ ਦੇ ਵਿੱਚ। ਕਿਹੜੇ-ਕਿਹੜੇ ਕਾਰਨ ਕਰਕੇ ਪੇਸ਼ਾਬ ਲੀਕ ਹੁੰਦਾ ਹੈ? ਸਭ ਤੋਂ ਪਹਿਲਾ ਕਾਰਨ, ਜਦੋਂ ਪ੍ਰੈਗਨੈਂਸੀ ਦੌਰਾਨ ਆਪਾਂ ਛਿੱਕ ਮਾਰੀ, ਆਪਾਂ ਜ਼ੋਰ ਦੀ ਹੱਸੇ, ਆਪਾਂ ਭਾਰ ਚੱਕਿਆ, ਆਪਣਾ ਪੇਸ਼ਾਬ ਲੀਕ ਹੋ ਜਾਂਦਾ ਹੈ। ਫੀਮੇਲਸ ਦੀ ਗੱਲ ਕਰਨ ਲੱਗੇ ਹਾਂ। ਦੂਸਰੇ ਨੰਬਰ ਤੇ ਜਦੋਂ ਆਪਣਾ ਆਪਰੇਸ਼ਨ ਹੋ ਜਾਂਦਾ ਹੈ, ਸੀ ਸੈਕਸ਼ਨ ਹੋ ਗਿਆ, ਬੱਚੇ ਤੋਂ ਬਾਅਦ ਆਪਰੇਸ਼ਨ ਨਾਲ ਬੱਚਾ ਹੋਇਆ, ਉਸ ਤੋਂ ਬਾਅਦ ਆਪਾਂ ਕੋਈ ਵੀ ਹੈਵੀ ਕੰਮ ਕਰ ਲਈਏ, ਆਪਣਾ ਪੇਸ਼ਾਬ ਲੀਕ ਹੋ ਜਾਂਦਾ ਹੈ। ਤੀਸਰਾ, ਜਦੋਂ ਆਪਣੀ ਉਮਰ ਹੋ ਜਾਵੇ 50 ਸਾਲ ਤੋਂ ਉੱਪਰ, ਉਦੋਂ ਇਹ ਕਾਮਨਲੀ ਪਾਇਆ ਜਾਂਦਾ ਹੈ ਫੀਮੇਲ ਦੇ ਵਿੱਚ। ਚੌਥਾ, ਜਦੋਂ ਆਪਾਂ ਨੂੰ ਸ਼ੂਗਰ ਹੋ ਜਾਵੇ, ਫੀਮੇਲਸ ਨੂੰ ਕਈ ਨੂੰ ਸ਼ੂਗਰ ਵੀ ਹੈ, ਔਰਤਾਂ ਨੂੰ ਸ਼ੂਗਰ ਦੇ ਮਰੀਜ਼ ਨੇ, ਡਾਇਬਟੀਜ਼ ਦੇ ਮਰੀਜ਼ ਨੇ, ਉਹਨਾਂ ਨੂੰ ਵੀ ਇਹ ਕਾਮਨਲੀ ਪਾਇਆ ਜਾਂਦਾ ਹੈ। ਪੰਜਵਾਂ, ਜਦੋਂ ਉਹਨਾਂ ਦਾ ਜੋ ਬਲੈਡਰ ਹੈ ਉਹ ਆਪਣਾ ਕੰਟਰੋਲ ਛੱਡ ਦੇਵੇ, ਮਸਲ ਵੀਕ ਹੋ ਜਾਣ ਆਪਣੇ ਬਲੈਡਰ ਦੇ, ਤਾਂ ਕਰਕੇ ਇਹ ਯੂਰੀਨਰੀ ਇਨਕੰਟੀਨੈਂਸ ਇਹਨੂੰ ਕਹਿ ਦਿੰਦੇ ਨੇ, ਇਹ ਕਾਮਨਲੀ ਪਾਇਆ ਜਾਂਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣਾ ਜੋ ਪਿਸ਼ਾਬ ਲੀਕ ਹੋਣਾ ਬੰਦ ਹੋ ਜਾਵੇ। ਮੋਸਟਲੀ ਇਸ ਸਮੱਸਿਆ ਕਰਕੇ ਬਹੁਤ ਲੋਕ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਉਹ ਡਰਦੇ ਕੋਈ ਕੰਮ ਨਹੀਂ ਕਰਦੇ, ਡਰਦੇ ਕਿਤੇ ਲੰਬੇ ਸਫ਼ਰ ਤੇ ਨਹੀਂ ਜਾਂਦੇ ਵੀ ਸਾਨੂੰ ਬਾਰ-ਬਾਰ ਪੇਸ਼ਾਬ ਆਏਗਾ। ਸੋ ਘਬਰਾਉਣ ਦੀ ਲੋੜ ਨਹੀਂ, ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਪਿਸ਼ਾਬ ਲੀਕ ਹੋਣ ਤੇ ਕਿਹੜੀਆਂ ਕਸਰਤਾਂ ਕਰੀਏ ਕਿ ਆਪਣਾ ਪਿਸ਼ਾਬ ਲੀਕ ਹੋਣੋਂ ਹਟ ਜਾਵੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਕਸਰਤ ਕੀ ਹੈ? Kegel exercise. Kegel exercise ਦਾ ਮਤਲਬ ਆਪਣੇ ਜੋ ਪੈਲਵਿਸ ਦੇ ਮਸਲਸ ਨੇ ਉਸ ਨੂੰ ਆਪਾਂ ਸਟਰੋਂਗ ਕਰਨਾ। ਕੀਗਲ ਐਕਸਰਸਾਈਜ਼ ਕਿਵੇਂ ਕੀਤੀ ਜਾ ਸਕਦੀ ਹੈ? ਆਪਾਂ ਸਾਰੇ ਜਾਣੇ ਜਦੋਂ ਪਿਸ਼ਾਬ ਕਰਦੇ ਹਾਂ, ਆਪਾਂ ਨੂੰ ਫੀਲ ਹੁੰਦਾ ਹੈ ਵੀ ਹਾਂ, ਆਪਾਂ ਨੂੰ ਆਹ ਮਸਲ ਕੰਮ ਕਰ ਰਹੇ ਆ ਜਿਸ ਦੇ ਵਿੱਚ ਦੀ ਆਪਣਾ ਪਿਸ਼ਾਬ ਆ ਰਿਹਾ। ਤੁਸੀਂ ਪਹਿਲਾਂ ਉਹ ਖੜ੍ਹ ਕੇ, ਇਹ ਸਟੈਂਡਿੰਗ ਸਭ ਤੋਂ ਪਹਿਲੀ ਐਕਸਰਸਾਈਜ਼ ਖੜ੍ਹ ਕੇ ਹੈ। ਤੁਸੀਂ ਜਿੰਨਾ ਪਾਣੀ ਪੀ ਸਕਦੇ ਹੋ, ਜਿੰਨਾ ਬਲੈਡਰ ਫੁੱਲ ਕਰ ਸਕਦੇ ਹੋ, ਤੁਸੀਂ ਕਰ ਲੈਣਾ। ਉਸ ਤੋਂ ਬਾਅਦ ਕਰਨੀ ਕਸਰਤ, ਚਾਹੇ ਪਿਸ਼ਾਬ ਲੀਕ ਹੋ ਜਾਵੇ, ਘਬਰਾਉਣਾ ਨਹੀਂ। ਪਹਿਲਾਂ ਤੁਸੀਂ ਪਾਣੀ ਪੀ ਲੈਣਾ, then ਤੁਸੀਂ ਅੱਖਾਂ ਬੰਦ ਕਰਕੇ ਫੀਲ ਕਰਨੇ ਆ ਵੀ ਸਾਡੇ ਕਿਹੜੇ ਮਸਲ ਯੂਰਿਨ ਪਾਸ ਕਰਦੇ ਨੇ। ਅਗਰ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ, ਘਬਰਾਉਣਾ ਨਹੀਂ। ਤੁਸੀਂ ਆਪਦੇ ਜੋ ਹਿਪਸ ਨੇ ਇਹ ਵਾਲੇ, ਇਸ ਨੂੰ ਬਟਕਸ ਨੇ, ਇਸ ਨੂੰ ਤੁਸੀਂ ਸਕੁਈਜ਼ ਕਰ ਲੈਣਾ, ਘੁੱਟ ਲੈਣਾ ਅੰਦਰ ਨੂੰ, ਔਰ then ਆਪਾਂ ਹੋਲਡ ਕਰਾਂਗੇ ਇਹਨੂੰ ਸਿਰਫ 3 ਸੈਕਿੰਡ ਲਈ, ਫਿਰ ਛੱਡ ਦੇਣਾ। ਇਹ ਦੇਖੋ, ਜਿਵੇਂ ਆਪਾਂ ਪਹਿਲਾਂ ਫੀਲ ਕੀਤਾ, ਹੱਥ ਇੱਥੇ ਰੱਖ ਲੈਣੇ ਆ ਤੁਸੀਂ, ਕੋਈ ਗੱਲ ਨਹੀਂ ਹੈ। 1, 2, 3, then relax. ਫਿਰ ਆਪਾਂ ਇੱਥੇ ਹੱਥ ਰੱਖਾਂਗੇ, ਫਿਰ 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਫਿਰ ਇੱਥੇ ਹੱਥ ਰੱਖਾਂਗੇ, 1, 2, 3, then relax. ਅੱਖਾਂ ਬੰਦ ਕਰਕੇ ਕਰੋਗੇ, ਜ਼ਿਆਦਾ ਫੀਲ ਕਰ ਸਕਦੇ ਤੁਸੀਂ। ਇਹ ਹੋ ਗਈ ਤੁਹਾਡੀ ਨੰਬਰ 1 ਕੀਗਲ ਐਕਸਰਸਾਈਜ਼। ਸੈਕਿੰਡ ਐਕਸਰਸਾਈਜ਼ ਕੀ ਹੈ? ਆਪਾਂ ਆਪਣੇ ਸਿਰਫ ਜੋ ਬਟਕਸ ਨੇ, ਇਹਨਾਂ ਨੂੰ ਸਕੁਈਜ਼ ਕਰਨਾ ਦੀਵਾਰ ਦੇ ਨਾਲ ਖੜ ਕੇ। ਇੱਦਾਂ ਦੀਵਾਰ ਦੇ ਨਾਲ ਖੜ ਜਾਣਾ ਇੱਦਾਂ, ਔਰ ਆਪਾਂ ਬਟਕਸ, ਤੁਸੀਂ ਇਹ ਚੀਜ਼ ਹੈ ਜੋ ਇਸ ਨੂੰ ਸਕੁਈਜ਼ ਕਰਾਂਗੇ। ਆਪਾਂ ਹਿਪ ਸਕੁਈਜ਼ ਕਰਨ ਲੱਗੇ ਹਾਂ। ਆ ਲਓ, 1, 2, 3, then relax. ਫਿਰ ਆਪਾਂ ਹਿਪ ਸਕੁਈਜ਼ ਕਰਾਂਗੇ, ਆਪਣੇ ਜੋ ਬਟਕਸ ਨੇ ਅੰਦਰ ਨੂੰ ਘੁੱਟ ਲੈਣੇ ਆਪਾਂ। 1, 2, 3, ਫਿਰ ਰਿਲੈਕਸ, ਫਿਰ 1, 2, 3, ਫਿਰ ਰਿਲੈਕਸ, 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 ਫਿਰ 1, 2, 3, ਫਿਰ ਰਿਲੈਕਸ, 1, 2, 3, ਰਿਲੈਕਸ। ਇਹ ਆਪਾਂ 10 ਵਾਰੀ ਕੀਤਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਜਿਸ ਨੂੰ ਆਪਾਂ ਕਹਿੰਦੇ ਆ ਆਪਣੇ ਬਟਕਸ ਨੂੰ ਸਕੁਈਜ਼ ਕਰਨਾ, ਹਿਪ ਨੂੰ ਸਕੁਈਜ਼ ਕਰਨਾ। ਤੀਸਰੀ ਕਸਰਤ ਕੀ ਹੈ? ਆਪਾਂ ਸਕੁਐਟ ਕਰਾਂਗੇ। ਸਕੁਐਟ ਦੇ ਨਾਲ ਨਾਲ ਆਪਾਂ ਕੀਗਲ ਨੂੰ ਵੀ ਨਾਲ ਵਰਤਾਂਗੇ। ਇਸ ਦੇ ਵਿੱਚ ਕੀ ਆ, ਆਪਾਂ ਦੀਵਾਰ ਦੇ ਨਾਲ ਖੜ ਜਾਣਾ ਇਦਾਂ, ਔਰ ਆਪਾਂ ਪਹਿਲਾਂ ਅੱਗੇ ਆ ਜਾਂਗੇ। ਜੋ ਆਪਣੇ ਇਹ ਵਾਲੇ ਮਸਲਸ ਨੇ, ਇਹਨਾਂ ਨੂੰ ਸਕੁਈਜ਼ ਕਰ ਲੈਣਾ, ਸੇਮ ਉਵੇਂ ਜਿਵੇਂ ਆਪਾਂ ਕੀਗਲ ਐਕਸਰਸਾਈਜ਼ ਦੇ ਵਿੱਚ ਕੀਤੇ ਸੀ। ਇਹ ਆਪਾਂ ਸਕੁਐਟ ਕਰਨ ਲੱਗੇ ਹਾਂ, ਦੀਵਾਰ ਦੇ ਨਾਲ ਸਕੁਐਟ ਕਰਾਂਗੇ। ਪਹਿਲਾਂ ਸਕੁਈਜ਼ ਕਰਾਂਗੇ, ਸਕੁਈਜ਼ ਕਰ ਲਿਆ, ਇਦਾਂ ਕੰਟਰੈਕਟ ਕਰ ਲਿਆ। ਸੋ ਤੋਂ ਨਹੀਂ ਸਕੁਈਜ਼ ਹੋਣਗੇ, ਤੁਸੀਂ ਇਹ ਸੋਚਣਾ ਵੀ ਆਪਦੇ ਮੈਂ ਬਟਕਸ ਨੂੰ ਸਕੁਈਜ਼ ਕਰਨਾ, ਹਿਪ ਨੂੰ ਸਕੁਈਜ਼ ਕਰਨਾ। ਦੇਖੋ, ਆਪਾਂ ਹਿਪ ਨੂੰ ਸਕੁਈਜ਼ ਕਰ ਲਿਆ ਔਰ ਹੌਲੀ ਹੌਲੀ ਨੀਚੇ ਜਾ ਰਹੇ ਹਾਂ। 1, 2, 3, then relax. ਜਦੋਂ ਉੱਪਰ ਆਉਣਾ, ਰਿਲੈਕਸ ਕਰ ਦੇਣਾ। ਫਿਰ ਦੇਖੋ, 1, 2, 3, then relax. ਆਪਾਂ ਇਸ ਟਾਈਮ ਹਿਪ ਨੂੰ ਰਿਲੈਕਸ ਕਰਤਾ, ਫਿਰ ਆਪਾਂ ਸਕੁਈਜ਼ ਕੀਤਾ, ਫਿਰ ਆਪਾਂ ਨੀਚੇ ਜਾ ਰਹੇ ਹਾਂ, 1, 2, 3, then relax.
ਫਿਰ ਆਪਾਂ ਸਕੁਈਜ਼ ਕੀਤਾ, ਫਿਰ ਆਪਾਂ ਨੀਚੇ ਜਾ ਰਹੇ ਹਾਂ, 1, 2, 3। ਫਿਰ ਆਪਾਂ ਉੱਪਰ ਆ ਗਏ, ਰਿਲੈਕਸ ਕਰਤਾ। ਫਿਰ ਆਪਾਂ ਸਕੁਈਜ਼ ਕੀਤਾ, ਫਿਰ ਆਪਾਂ ਨੀਚੇ ਚਲੇ ਗਏ, 1, 2, 3। ਫਿਰ ਆਪਾਂ ਰਿਲੈਕਸ ਕਰਤਾ। ਫਿਰ ਆਪਾਂ ਸਕੁਈਜ਼ ਕੀਤਾ, ਫਿਰ ਆਪਾਂ ਨੀਚੇ ਗਏ, 1, 2, 3। ਫਿਰ ਆਪਾਂ ਰਿਲੈਕਸ ਹੋ ਗਏ। ਫਿਰ ਆਪਾਂ ਸਕੁਈਜ਼ ਕੀਤਾ, ਫਿਰ ਆਪਾਂ ਨੀਚੇ ਚਲੇ ਗਏ, 1, 2, 3। ਫਿਰ ਆਪਾਂ ਉੱਪਰ ਆ ਗਏ। ਫਿਰ ਆਪਾਂ ਸਕੁਈਜ਼ ਕੀਤਾ, ਫਿਰ ਆਪਾਂ ਨੀਚੇ ਗਏ, 1, 2, 3, then relax. ਇਹ ਆਪਾਂ 10 ਵਾਰੀ ਕੀਤਾ। ਸਾਰੀਆਂ ਐਕਸਰਸਾਈਜ਼ ਪਹਿਲੀ ਐਕਸਰਸਾਈਜ਼ ਨਾਲ ਰਿਸ਼ਤਾ ਰੱਖਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਜਦੋਂ ਕੀਤਾ ਸੀ ਕੀਗਲ ਐਕਸਰਸਾਈਜ਼ ਜਿਸ ਨੂੰ ਕਿਹਾ ਜਾਂਦਾ ਹੈ, ਆਪਾਂ ਆਹ ਵਾਲੇ ਮਸਲ ਜਿਹੜੇ ਆਪਣੇ ਆਹ ਵਾਲੇ, ਇਹ ਆਪਾਂ ਕੰਟਰੈਕਟ ਕਰ ਲੈਣੇ, ਇੱਦਾਂ ਅੰਦਰ ਨੂੰ ਖਿੱਚ ਲੈਣੇ। ਉਸ ਤੋਂ ਬਾਅਦ ਆਪਾਂ ਇਹ ਸਾਰੀਆਂ ਐਕਸਰਸਾਈਜ਼ ਕਰਨੀਆਂ ਨੇ। ਇਹ ਹੋ ਗਈ ਤੁਹਾਡੀ ਸਕੁਐਟ ਐਕਸਰਸਾਈਜ਼। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਜਦੋਂ ਤੁਸੀਂ ਯੂਰਿਨ ਪਾਸ ਕਰਨਾ। ਫੋਰਥ ਐਕਸਰਸਾਈਜ਼ ਇਹ ਹੈ ਵੀ ਜਦੋਂ ਤੁਸੀਂ ਯੂਰਿਨ ਪਾਸ ਕਰਨਾ, ਫੋਰ ਐਗਜ਼ਾਮਪਲ ਤੁਸੀਂ ਇੱਥੋਂ ਯੂਰਿਨ ਸਟਾਰਟ ਕੀਤਾ ਔਰ ਇੱਥੇ ਯੂਰਿਨ ਤੁਹਾਡਾ ਖਤਮ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਯੂਰਿਨ ਰਹਿ ਗਿਆ ਔਰ ਉਸ ਤੋਂ ਬਾਅਦ ਯੂਰਿਨ ਨਹੀਂ ਆਏਗਾ। ਜਦੋਂ ਸੈਂਟਰ ਦੇ ਵਿੱਚ ਯੂਰਿਨ ਆਏਗਾ, ਉਦੋਂ ਤੁਸੀਂ ਇਹ ਸਾਰੇ ਮਸਲਸ ਕੰਟਰੈਕਟ ਕਰਕੇ ਆਪਣਾ ਯੂਰਿਨ ਨੂੰ ਰੋਕ ਲੈਣਾ ਹੈ। ਜਦੋਂ ਪਿਸ਼ਾਬ ਇੱਥੇ ਸ਼ੁਰੂ ਹੋ ਕੇ ਇੱਥੇ ਪਿਸ਼ਾਬ ਖਤਮ ਹੁੰਦਾ ਹੈ, ਸੈਂਟਰ ਵਿੱਚ ਜੋ ਪਾਰਟ ਹੈ ਉੱਥੇ ਜਦੋਂ ਤੁਹਾਨੂੰ ਪਤਾ ਲੱਗ ਜਾਣਾ ਵੀ ਇੰਨਾ ਆਪਣਾ ਜੋ ਸੂਸੂ ਹੈ, ਜੋ ਪਿਸ਼ਾਬ ਹੈ, ਹੋ ਗਿਆ ਹੈ। ਹੁਣ ਆਪਾਂ ਰੋਕਣਾ ਹੈ 3 ਸੈਕਿੰਡ ਲਈ, ਫਿਰ ਆਪਾਂ ਨੈਕਸਟ ਸੂਸੂ ਪਾਸ ਕਰ ਦੇਣਾ। ਸੋ ਉਵੇਂ ਜਦੋਂ ਤੁਹਾਨੂੰ ਇੱਥੋਂ ਸਟਾਰਟ ਹੋਇਆ, ਜਦੋਂ ਉਸ ਜਗ੍ਹਾ ਤੇ ਆਇਆ, ਤੁਸੀਂ ਸੇਮ ਉਹੀ ਕੀਗਲ ਐਕਸਰਸਾਈਜ਼ ਇਸ ਨੂੰ ਹੋਲਡ ਕਰ ਦੇਣਾ ਔਰ ਤੁਸੀਂ then ਸੂਸੂ ਨੂੰ ਰੋਕਣਾ 3 ਸੈਕਿੰਡ ਲਈ, 1, 2, 3, then release ਕਰ ਦੇਣਾ। ਫਿਰ ਜਿੰਨੀ ਵਾਰੀ ਦਿਨ ਦੇ ਵਿੱਚ ਤੁਹਾਨੂੰ ਪਿਸ਼ਾਬ ਆਵੇਗਾ, ਤੁਸੀਂ ਇਦਾਂ ਹੀ ਕਰਨਾ। ਕਿਤੇ ਤੁਸੀਂ ਘੁੰਮਣ ਗਏ ਹੋ, ਜਿੱਥੇ ਮਰਜ਼ੀ ਗਏ ਹੋ, ਤੁਸੀਂ ਇਦਾਂ ਹੀ ਕਰਨਾ। ਇਹ ਹੋ ਗਈ ਤੁਹਾਡੀ ਫੋਰਥ ਐਕਸਰਸਾਈਜ਼, ਜਿਸ ਨੂੰ ਕਹਿੰਦੇ ਆ ਕੀਗਲ ਐਕਸਰਸਾਈਜ਼ ਕਰਨਾ with the help of urine. ਹੁਣ ਨੈਕਸਟ ਐਕਸਰਸਾਈਜ਼ ਆਪਾਂ ਕਿਹੜੀ ਕਰਨ ਲੱਗੇ ਆ? ਆਪਾਂ ਗੱਲ ਕਰਨ ਲੱਗੇ ਆ ਹੁਣ ਜਿਵੇਂ ਕਿ ਬ੍ਰਿਜਿੰਗ। ਆਪਾਂ ਲੱਕ ਨੂੰ ਉੱਪਰ ਚੱਕਾਂਗੇ, ਇਸ ਦੇ ਵਿੱਚ ਵੀ ਸੇਮ ਆਪਾਂ ਉਵੇਂ ਹੀ ਕਰਾਂਗੇ। ਸੋ ਆਓ ਤੁਹਾਨੂੰ ਹੁਣ ਕਰਕੇ ਦਿਖਾਉਂਦੇ ਆ। ਆਪਾਂ ਕਰਨ ਲੱਗੇ ਆ ਬ੍ਰਿਜਿੰਗ, ਲੱਕ ਉੱਪਰ ਚੱਕਣ ਲੱਗੇ ਆ। ਸੇਮ ਕੀਗਲ ਦੀ ਹੈਲਪ ਨਾਲ ਆਪਾਂ ਇਸ ਪਾਰਟ ਨੂੰ ਕੰਟਰੈਕਟ ਕਰ ਲਾਂਗੇ ਔਰ ਲੱਕ ਨੂੰ ਉੱਪਰ ਚੱਕਾਂਗੇ, ਜਿਵੇਂ ਆਪਾਂ ਪਹਿਲਾਂ ਕਰਦੇ ਰਹੇ ਸੀ। ਆਹ ਦੇਖੋ ਤੁਸੀਂ, ਆਪਾਂ ਦੋਨੋਂ ਗੋਡੇ ਮੋੜੇ, ਇਸ ਪਾਰਟ ਨੂੰ ਆਪਾਂ ਕੰਟਰੈਕਟ ਕੀਤਾ ਔਰ ਲੱਕ ਉੱਪਰ ਚੱਕਤਾ, 1, 2, 3, 4, 5, then relax, ਬਿਲਕੁਲ ਰਿਲੈਕਸ ਕਰ ਦੇਣਾ। ਜਦੋਂ ਵੀ ਇਹ ਕਸਰਤ ਕਰਨੀ ਹੈ, ਪਾਣੀ ਪੂਰਾ ਪੀ ਕੇ ਰੱਖਣਾ ਔਰ ਜੇ ਤੁਹਾਡਾ ਯੂਰਿਨ ਲੀਕ ਹੋ ਵੀ ਜਾਵੇ, ਘਬਰਾਉਣਾ ਨਹੀਂ, ਹੋ ਲੈਣ ਦਿਓ। ਇਸ ਨੂੰ ਰਿਕਵਰ ਹੋਣ ਨੂੰ ਇਹ ਸਾਰੀਆਂ ਕਸਰਤਾਂ ਘੱਟੋ ਘੱਟ ਨਹੀਂ ਤਾਂ ਵੀ 40 ਤੋਂ 50 ਦਿਨ ਲੈ ਲੈਂਦੀਆਂ ਨੇ। 40 ਤੋਂ 50 ਡੇਜ਼ ਦੇ ਵਿੱਚ ਤੁਸੀਂ ਫਿੱਟ ਹੋ ਸਕਦੇ ਹੋ। ਦੁਬਾਰਾ ਫੇਰ ਕੰਟਰੈਕਟ ਕੀਤਾ ਔਰ ਲੱਕ ਉੱਪਰ ਚੱਕਤਾ, 1, 2, 3, 4, 5, then relax.
ਜਦੋਂ 5 ਸੈਕਿੰਡ ਤੁਸੀਂ ਗਿਣਨੇ ਨੇ, ਤੁਹਾਡੇ ਜੋ ਇਹ ਮਸਲਸ ਨੇ ਕੰਟਰੈਕਟ ਚਾਹੀਦੇ ਆ, ਇੱਕਦਮ ਇੱਦਾਂ ਨਾ ਅੰਦਰ ਨੂੰ ਖਿੱਚੇ ਹੋਣੇ ਚਾਹੀਦੇ ਆ, ਇੱਕਦਮ ਟਾਈਟ ਚਾਹੀਦੀ ਆ ਚੀਜ਼ਾਂ। ਦੁਬਾਰਾ ਦੇਖੋ, ਕੰਟਰੈਕਟ ਕੀਤਾ, ਉੱਪਰ ਚੱਕਤਾ, 1 2 3 4 5, then relax. ਫਿਰ ਕੰਟਰੈਕਟ ਕੀਤਾ, ਫਿਰ ਉੱਪਰ ਚੱਕਤਾ, 1 2 3 4 5, then relax. Then ਫਿਰ ਕੰਟਰੈਕਟ ਕੀਤਾ, ਫਿਰ ਉੱਪਰ ਚੱਕਤਾ, 1 2 3 4 5, then relax. ਇਹ ਤੁਸੀਂ 5 ਵਾਰੀ ਕਰਨਾ। ਇਹ ਤੁਹਾਡੀ ਹੋ ਗਈ ਬ੍ਰਿਜਿੰਗ। ਲਾਸਟ ਐਕਸਰਸਾਈਜ਼ ਸਭ ਤੋਂ ਇੰਪੋਰਟੈਂਟ ਐਕਸਰਸਾਈਜ਼ ਹੈ। ਤੁਸੀਂ ਪਾਣੀ ਰੱਜ ਕੇ ਪੀ ਲੈਣਾ ਹੈ ਔਰ then ਤੁਸੀਂ ਇਸ ਦੇ ਵਿੱਚ ਪ੍ਰੋਨ ਦੇ ਵਿੱਚ ਲੇਟ ਜਾਓਗੇ, ਬਿਲਕੁਲ ਇਦਾਂ ਰਿਲੈਕਸ ਹੋ ਕੇ ਇਸ ਪੋਜੀਸ਼ਨ ਦੇ ਵਿੱਚ। ਔਰ then ਤੁਸੀਂ ਕੀ ਕਰਨਾ ਹੈ, ਇੱਕ ਮਿੰਟ ਮੈਂ ਮਾਈਕ ਦੇਖ ਲਾਂ। ਹਾਂਜੀ, ਇਦਾਂ ਲੇਟ ਜਾਓਗੇ। Then ਤੁਸੀਂ ਜਿਹੜੇ ਇਹ ਸੇਮ ਕੀਗਲ ਐਕਸਰਸਾਈਜ਼ ਵਾਲੇ ਮਸਲਸ, ਜਿਹੜੇ ਨੂੰ ਆਪਾਂ ਕਹਿੰਦੇ ਆ ਪੈਲਵਿਕ ਮਸਲਸ ਨੇ ਆਪਣੇ, ਫਿਰ ਉਸੇ ਤਰ੍ਹਾਂ ਇਹ ਵਾਲੇ ਮਸਲਸ ਕੰਟਰੈਕਟ ਕਰਨੇ ਆ 5 ਸੈਕਿੰਡ ਲਈ। ਪਾਣੀ ਰੱਜ ਕੇ ਪੀਤਾ ਹੋਵੇ ਔਰ then ਆ ਲਓ, 1 2 3 4 5, then relax. ਫਿਰ 1 2 3 4 5, then relax. ਆਪਾਂ ਆਹ ਪਾਰਟ ਨੂੰ ਟਾਈਟ ਕਰ ਰਹੇ ਹਾਂ, ਕੰਟਰੈਕਟ ਕਰ ਰਹੇ ਹਾਂ ਆਪਣੇ ਜੋ ਆਪਣੇ ਪੈਲਵਿਸ ਦੇ ਮਸਲਸ ਨੇ। ਫਿਰ ਦੇਖੋ, 1 2 3 4 5, then relax. ਫਿਰ 1 2 3 4 5, then relax. 1 2 3 4 5, then relax. 1 2 3 4 5, then relax. ਫਿਰ 1 2 3 4 5, then relax. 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 ਇਸ ਐਕਸਰਸਾਈਜ਼ ਦੀਆਂ ਵੀ ਤੁਸੀਂ 10 ਰੈਪੀਟੀਸ਼ਨਸ ਕਰਨੀਆਂ ਨੇ। ਇਹ ਸਾਰੀਆਂ ਕਸਰਤਾਂ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਕਰ ਸਕਦੇ ਹੋ, ਸਵੇਰੇ ਸ਼ਾਮ ਕਰ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਡਾ ਜੋ ਪਿਸ਼ਾਬ ਲੀਕ ਹੋ ਰਿਹਾ ਹੈ ਉਹ 40 ਤੋਂ 50 ਦਿਨ ਦੇ ਵਿੱਚ ਠੀਕ ਹੋ ਜਾਏਗਾ। ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ ਔਰ ਕੋਸ਼ਿਸ਼ ਕਰਨੀ ਆ ਖਾਣਾ ਖਾਣ ਤੋਂ ਪਹਿਲਾਂ ਕਰਨੀਆਂ ਨੇ ਔਰ ਪਾਣੀ ਰੱਜ ਕੇ ਪੀਤਾ ਹੋਵੇ। ਔਰ ਅਗਰ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਲੱਗਦੀ ਆ, ਤੁਸੀਂ ਆਪਣੇ ਯੂਰੋਲੋਜਿਸਟ ਨੂੰ ਵੀ ਦਿਖਾ ਸਕਦੇ ਹੋ ਔਰ ਆਪਣੇ ਫਿਜ਼ੀਓਥੈਰੇਪਿਸਟ ਨੂੰ ਵੀ ਕੰਸਲਟ ਕਰ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਵੀ ਤੁਸੀਂ ਸਾਤੋਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਆਪਣੇ ਇੰਸਟਾਗ੍ਰਾਮ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, Dr.Gursher Singh page ਤੇ ਟੈਕਸਟ ਕਰ ਸਕਦੇ ਹੋ ਔਰ ਸਾਡਾ ਨੰਬਰ ਜੋ ਸਟਾਰਟਿੰਗ ਦੇ ਵਿੱਚ ਆਇਆ ਸੀ, ਉਸ ਤੇ ਵੀ ਤੁਸੀਂ ਮੈਸੇਜ ਜਾਂ ਕਾਲ ਕਰਕੇ ਸਾਨੂੰ ਪੁੱਛ ਸਕਦੇ ਹੋ। ਉਮੀਦ ਕਰਦਾ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਵਧੀਆ ਲੱਗੀ ਤਾਂ ਥੰਬਸ ਅਪ ਜ਼ਰੂਰ ਦੇ ਕੇ ਜਾਣਾ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।